ਸਰਕਾਰ ਨੇ ਆਪਣੇ ਐਮਐਲਏਾਂ ਦੀ ਵਿਧਾਨ ਸਭਾ ਦੀ ਸਾਰੇ ਦੇ ਤਨਖਾ 400 ਕਰੋੜ ਰੁਪਏ ਦੀਆਂ ਨੇ 3-3 ਲੱਖ ਰੁਪਿਆ ਐਮਐਲਏ ਦੀ ਤਨਖਾ ਹੋ ਗਈ ਹੈ ਡਾਕਟਰ ਦੀ ਤਰੱਕੀ ਬਾਰੇ ਇਹਨਾਂ ਦੀਆਂ ਅੱਖਾਂ ਬੰਦ ਨੇ ਕੋਈ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਅੱਖਾਂ ਖੋਲੋ ਅੱਖਾਂ ਖੋਲੋ ਵੇਖੋ ਕਿ ਮੈਂ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲਾਂ ਚ ਦਿਲ ਦੇ ਮਰੀਜ਼ਾਂ ਦੀ ਲੱਗੀ ਪੀੜ ਡਾਕਟਰਾਂ ਨੇ ਕਰ ਲਈ ਹੜਤਾਲ ਓਪੀਡੀ ਹੋ ਗਈ ਬੰਦ ਹਸਪਤਾਲ ਜਾਣ ਤੋਂ ਪਹਿਲਾਂ ਤੁਸੀਂ ਵੀ ਦੇਖ ਲਵੋ ਇਹ ਖਬਰ ਬੀਤੇ ਦਿਨ ਕਲਕੱਤਾ ਚ ਹੋਈ ਲੇਡੀ ਡਾਕਟਰ ਦੇ ਨਾਲ ਜ਼ਬਰਜਨਾਤ ਬਾਦ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਡਾਕਟਰ ਦੇ ਇਨਸਾਫ ਲਈ ਤਰਨੇ ਲਗਾਏ ਜਾਂਦੇ ਸੀ ਉੱਥੇ ਹੀ ਹੁਣ ਸਰਕਾਰੀ ਧਾਇਰੇ ਦੇ ਵਿੱਚ ਕੰਮ ਕਰਨ ਵਾਲੇ ਡਾਕਟਰਾਂ ਨੂੰ ਆਪਣੀ ਸੁਰੱਖਿਆ ਲੈ ਕੇ ਚਿੰਤਾ ਹੋ ਰਹੀ ਹੈ ਜਿਸ ਦੇ ਚੱਲਦੇ ਅੱਜ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ ਜਿਵੇਂ ਗੁਰਨਾਨਕ ਹਸਪਤਾਲ ਅਤੇ ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ ਹੈ ਦੱਸ ਦਈਏ ਕਿ ਬੀਤੇ ਦਿਨ ਵੀ ਗੁਰਨਾਨਕ ਹਸਪਤਾਲ ਦੇ ਵਿੱਚ ਇੱਕ ਮਾਈਲਾ ਡਾਕਟਰ ਦੇ ਨਾਲ ਛੇੜਖਾਣੇ ਦਾ ਮਾਮਲਾ ਵੀ ਸਾਹਮਣੇ ਆਇਆ ਸੀ ਜਿਸ ਤੋਂ ਬਾਅਦ ਹੁਣ ਸਾਰੇ ਡਾਕਟਰਾਂ ਨੇ ਓਪੀਡੀ ਬੰਦ ਕਰਕੇ ਹੜਤਾਲ ਦੇ ਬੈਠ ਗਏ ਕਿ ਰੋਜ਼ ਡਾਕਟਰ ਆਪਣੇ ਹੜਤਾਲ ਦੇ ਵਿੱਚ ਬਹਿਣਗੇ ਸੁਰੱਖਿਆ ਲਈ ਕਿਉਂਕਿ ਸਰਕਾਰੀ ਹਸਪਤਾਲਾ ਦੇ ਵਿੱਚ ਸੁਰੱਖਿਆ ਗਰਮੀ ਵੀ ਬਹੁਤ ਘਾਟਨੀ ਹੈ ਤੇ ਡਾਕਟਰ ਆਪਣੀ ਸੁਰੱਖਿਆ ਦੇ ਲਈ ਹੁਣ ਹੜਤਾਲ ਤੇ ਬੈਠੇ ਨੇ ਉੱਥੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਸਾਡੀ ਸੁਰੱਖਿਆ ਦੇ ਮਾਮਲੇ ਦੇ ਵਿੱਚ ਕੋਈ ਵੀ ਕੰਮ ਨਹੀਂ ਕਰ ਰਹੀ ਤੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਸਰ ਅੱਜ ਦੀ ਹੜਤਾਲ ਦੇ ਬਹੁਤ ਸਾਰੇ ਮੁੱਦੇ ਨੇ 40 ਤੋਂ 50 ਮੁੱਦੇ ਇਹੋ ਜਿਹੇ ਨੇ ਜਿਹੜੇ ਅਸੀਂ ਆਪਣੇ ਚਾਰਟਰ ਦੇ ਵਿੱਚ ਸਰਕਾਰ ਅੱਗੇ ਬੜੇ ਸਮੇਂ ਤੋਂ ਰੱਖ ਰਹੇ ਹਾਂ ਹੁਣ ਪਾਣੀ ਸਿਰ ਤੋਂ ਟਪ ਚੁੱਕਾ ਹੈ ਸਰਕਾਰ ਸਾਡੇ ਦੋ ਪ੍ਰਮੁੱਖ ਮੁੱਦੇ ਜਿਹੜੀ ਕਿ ਡਾਕਟਰਾਂ ਦੀ ਸਿਕਿਉਰਿਟੀ ਹਸਪੀਟਲ ਦੀ ਸਿਕਿਉਰਿਟੀ ਤੇ ACP 4 ਸਾਲਾ 9 ਸਾਲਾ 14 ਸਾਲਾ ਤਰੱਕੀ ਉਹਨੂੰ ਬਹਾਲ ਕਰੇ ਬਾਕੀ ਮਹਿਕਮਿਆਂ ਦੇ ਵਿੱਚ ਤਰੱਕੀਆਂ 4 ਜਾਂ 5 ਸਾਲਾਂ ਬਾਅਦ ਹੋ ਜਾਂਦੀਆਂ ਨੇ ਛੇਦ ਵਿਭਾਗ ਦੇ ਵਿੱਚ ਇਹ ਤਰੱਕੀ ਨੂੰ ਡੀਕਦੇ ਡੀਕਦੇ 20 ਸਾਲ ਗੁਜ਼ਰ ਜਾਂਦੇ ਸਾਡੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਮਰੀਜ਼ਾਂ ਨੂੰ ਖੱਜਲ ਨਹੀਂ ਕਰਨਾ ਚਾਹੁੰਦੇ ਪਰ ਸਾਨੂੰ ਪੁਖਤਾ ਤੌਰ ਤੇ ਲਿਖਤ ਵਿੱਚ ਨੋਟੀਫਿਕੇਸ਼ਨ ਦੇ ਦਿਓ ਕਿ ਤੁਸੀਂ ਸਾਡੇ ਇਹਨਾਂ ਮੁੱਦਿਆਂ ਲਈ ਕੀ ਕੀਤਾ ਜੇ ਸਰਕਾਰ ਸਾਡੇ ਹਿੱਤ ਵਿੱਚ ਲੋਕ ਹਿੱਤ ਵਿੱਚ ਪੁਖਤਾ ਕਦਮ ਨਹੀਂ ਚੁੱਕਦੀ ਤੇ ਅਸੀਂ ਇਹ ਹੜਤਾਲ ਲੰਬੇ ਤੌਰ ਤੇ ਸਖਤ ਰੂਪ ਵਿੱਚ ਉਲੀ ਕਰਨੀ مجبور ਹੋ ਜਾਵਾਂਗੇ ਸਰਕਾਰ ਨੂੰ ਮੈਮੋਰੰਡਮ ਭੇਜੇ ਗਏ ਤੁਹਾਡੇ ਕੋਲ ਭੇਜ ਗਏ ਸਰ ਸਰਕਾਰ ਨੂੰ ਪਿਛਲੇ ਕਈ ਮਹੀਨਿਆਂ ਤੋਂ ਮੈਮੋਰੰਡਮ ਭੇਜੇ ਗਏ ਨੇ ਮੈਮੋਰੰਡਮਾਂ ਤੋਂ ਬਾਅਦ ਸਰਕਾਰ ਦੇ ਸਿਹਤ ਸਕੱਤਰ ਡਾਇਰੈਕਟਰ ਸਿਹਤ ਪਰਿਵਾਰ ਭਲਾਈ ਨੇ ਸਾਡੀ ਜਰਨਲ ਬਾਡੀ ਦੇ ਨਾਲ ਬਹੁਤ ਵਾਰੀ ਮੀਟਿੰਗ ਕੀਤੀ ਹੈ ਮੈਂ ਖੁਦ ਉਸ ਮੀਟਿੰਗ ਦਾ ਪਾਰਟ ਸੀਗਾ ਉਸ ਮੀਟਿੰਗ ਦੇ ਵਿੱਚ ਕੋਈ ਵੀ ਮੁਖਤਾ ਸਿੱਟਾ ਨਹੀਂ ਨਿਕਲਿਆ ਸਰਕਾਰ ਨੂੰ ਡਾਕਟਰਾਂ ਦੀ ਸੁਰੱਖਿਆ ਸ਼ਾਇਦ ਨਜ਼ਰ ਨਹੀਂ ਆ ਰਹੀ ਸਰਕਾਰ ਨੇ ਆਪਣੇ ਐਮ.ਐਲ.ਏ ਦੀ ਵਿਧਾਨ ਸਭਾ ਦੀ ਸਾਰੇ ਦੇ ਤਖਵਾ 400 ਗੁਣਾ ਵਧਾ ਦਿੱਤੀਆਂ ਨੇ 3-3 ਲੱਖ ਰੁਪਇਆ ਐਮਐਲਏ ਦੀ ਤਨਖਾਹ ਹੋ ਗਈ ਹੈ ਡਾਕਟਰ ਦੀ ਤਰੱਕੀ ਬਾਰੇ ਇਹਨਾਂ ਦੀਆਂ ਅੱਖਾਂ ਬੰਦ ਨੇ ਡਾਕਟਰਾਂ ਦੀ ਤਰੱਕੀ ਬਾਰੇ ਡਾਕਟਰਾਂ ਦੀ ਸੁਰੱਖਿਆ ਬਾਰੇ ਇਹਨਾਂ ਦੇ ਅੱਖਾਂ ਬੰਦ ਨੇ ਤੇ ਅੱਜ ਅੱਜ ਕਿਸੇ ਐਮਐਲਏ ਦੀ ਸੁਰੱਖਿਆ ਖੋਲੋ ਕੱਲ ਇੱਥੇ ਰੌਲਾ ਪੈ ਜਾਵੇ ਇਹ ਗਲਤ ਹੈ ਇਹ ਗਲਤ ਹੈ ਸਾਰੇ ਸਾਡੇ ਕੇਡਰ ਦੇ ਵਿੱਚ ਪਿਛਲੇ 5 ਸਾਲ ਤੋਂ ਰੈਗੂਲਰ ਭਰਤੀ ਡਾਕਟਰਾਂ ਦੀ ਹੋਈ ਨਹੀਂ ਜਿਹੜੇ ਹੈਗੇ ਨੇ ਉਹ ਵੀ ਪ੍ਰਾਈਵੇਟ ਸੈਕਟਰਾਂ 'ਚ ਨੌਕਰੀ ਛੱਡ ਕੇ ਜਾ ਰਹੇ ਨੇ ਇੱਕ ਕੈਟਰ ਨੂੰ ਬਚਾਉਣ ਦੀ ਮੁਹਿੰਮ ਚੱਲੂ ਹੋ ਗਈ ਹੈ ਲੋਕਾਂ ਦੇ ਹਿੱਤਾਂ ਨੂੰ ਮਰੀਜ਼ਾਂ ਦੇ ਹਿੱਤਾਂ ਨੂੰ ਬਚਾਉਣ ਦੀ ਹੈ ਮੈਡੀਸਿਨ ਸਰਜਰੀ ਸਾਰੇ ਵਿੰਗ ਦੇ ਵਿੱਚ ਡਾਕਟਰਾਂ ਦੀ ਪੂਰਨ ਤੌਰ ਤੇ ਛੋਟੇਜ ਹੈ ਐਮਰਜੈਂਸੀ ਮੈਡੀਕਲ ਅਫਸਰਾਂ ਦੀ ਛੋਟੇਜ ਹੈ ਕੋਈ ਕਿਸੇ ਤਰ੍ਹਾਂ ਦੀ ਸੁਲਵਾਈ ਨਹੀਂ ਹੋ ਰਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਅੱਖਾਂ ਖੋਲ੍ਹੋ ਅੱਖਾਂ ਖੋਲੋ ਹੁਣ ਅੱਖਾਂ ਖੋਲੋ ਅੱਜ ਦੀ ਹੜਤਾਲ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਸੀ 11 ਵਜੇ ਤੋਂ ਬਾਅਦ ਫਿਰ ਅਸੀਂ ਓਪੀਡੀ ਸਰਵਿਸ ਚਾਲੂ ਕਰਨ ਲੱਗੇ ਆਂ ਐਮਰਜੈਂਸੀ ਸਰਵਿਸ ਸਾਡੀ ਸਵੇਰ ਤੋਂ ਹੀ ਚਾਲੂ ਸੀ ਨਹੀਂ ਸਰਕਾਰ ਮੰਨਦੀ ਇਹਦਾ ਸੱਟ ਕੀ ਹੋਏਗਾ ਸਾਡਾ ਅਗਲਾ ਸਟੈਪ 11 ਤਰੀਕ ਨੂੰ ਫਾਈਨਲ ਹੋ ਜਾਏਗਾ ਕਿ ਅਸੀਂ ਪਹਿਲੇ ਕੁਝ ਦਿਨ ਓਪੀਡੀ ਬੰਦ ਕਰ ਦਾਂਗੇ ਪੂਰਨ ਤੌਰ ਤੋਂ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਤੇ ਫਿਰ ਐਮਰਜੈਂਸੀ ਸਰਵਿਸਿਜ਼ ਤੇ ਮੈਡੀਕਲ ਵੀ ਬੰਦ ਕਰ ਦਿੱਤੇ ਜਾਣਗੇ ਮੈਂ ਅੱਜ ਸਰਕਾਰ ਦੀ ਅਸੀਂ ਜੋ ਦੋ ਮੇਨ ਡਿਮਾਂਡਸ ਨੇ ਇੱਕ ਸਾਡੀ ਸੁਰੱਖਿਆ ਦਾ ਮੁੱਦਾ ਔਰ ਇੱਕ ਸਾਡੀ ਸਾਲਾਨਾ ਤਰੱਕੀਆਂ ਜਿਨ੍ਹਾਂ ਤੇ 2021 ਤੋਂ ਬਾਅਦ ਰੋਕ ਲਗਾ ਦਿੱਤੀ ਗਈ ਸੀ ਅਸੀਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਨਾ ਸਾਨੂੰ ਇਸ ਲੈਵਲ ਤੱਕ ਜਾਣਾ ਪਵੇ ਕਿ ਤੁਸੀਂ ਹਾਲੇ ਦਿਵਾਲੇ ਦੇਖੋ ਇੱਕ ਵਾਰ ਕਿੰਨੇ ਮਰੀਜ਼ ਨੇ ਜਿਹੜੇ ਇੰਤਜ਼ਾਰ ਕਰ ਰਹੇ ਆ ਕਿ ਕਦੋਂ 11 ਵਜਣਗੇ ओपीडी ਦੇ ਦਰਵਾਜ਼ੇ ਖੁੱਲਣਗੇ ਸਰ ਡਾਕਟਰ ਆਪਣੀ ਡਿਊਟੀ ਤੇ ਬੈਠੇਗਾ ਔਰ ਮੈਨੂੰ ਸਿਹਤ ਸੇਵਾ ਜੋ ਪ੍ਰਦਾਨ ਕਰਨਾ ਚਾਹੁੰਦਾ ਉਹ ਕਰੇਗਾ ਏ 8 ਤੋਂ 11 ਦੀ OPD ਜਿਹੜੀ ਬੰਦ ਕੀਤੀ ਗਈ ਹੈ ਨਾ ਸਾਨੂੰ ਪਤਾ ਹੈ ਕਿ ਇਹਦਾ ਬੰਦਾ ਬੱਚਿਆ ਕੰਮ ਹੀ ਅਸੀਂ ਨਿਬੇੜ ਕੇ ਹੀ ਘਰ ਜਾਣਾ ਹੈ ਤੇ ਜਦੋਂ ਅਸੀਂ ਆਪਣੀ ਜ਼ਿੰਮੇਵਾਰੀ ਲੈਨੇ ਆ ਆਪਣੇ ਕੰਮ ਦੀ ਤੇ ਸਰਕਾਰ ਵੀ ਜ਼ਿੰਮੇਵਾਰੀ ਲਵੇ ਸਾਨੂੰ ਵਧੀਆ ਸੇਵਾਵਾਂ ਉਪਲਬਧ ਕਰਾਉਣ ਲਈ ਜੇ ਸਾਡੇ ਕੋਲ ਸੇਫਟੀ ਨਹੀਂ ਹੋਏਗੀ ਸਿਕਿਉਰਿਟੀ ਨਹੀਂ ਹੋਏਗੀ ਐਨੂਅਲ ਕਰੀਅਰ ਕੈਰੀਅਰ ਪ੍ਰੋਗਰੈਸ਼ਨ ਦੀ ਡਿਮਾਂਡ ਪੂਰੀ ਨਹੀਂ ਹੋਏਗੀ ਤੇ ਸਾਡਾ ਮਨ ਕਰੇਗਾ ਕਿ ਇਸ ਪਰਿਵਾਰ ਚ ਅਸੀਂ ਆਪਣਾ ਯੋਗਦਾਨ ਕਰੀਏ